ਇਹ ਤਾਂ ਬਾਬੇ ਨੰਗੀ ਤੁਰੀ ਫਿਰਦੀ ਤੇ। ਤੇ ਇਸੇ ਕਦੋਂ ਕੁ ਦੀ ਦਿਖ ਰਹੀ ਤੁਹਾਨੂੰ ਅੱਜ?
ਹੈ ਤਾਂ ਪਰਸੋਂ ਦੀ ਆ।
ਪਰਸੋਂ ਚੌਥ ਦੀ। ਇਹ ਕੀ ਆਸ਼ਰਮ ਚ ਆਈ ਆ?
ਇਸ ਤਰ੍ਹਾਂ ਹੀ ਮਤਲਬ ਕਦੀ ਕੁਛ ਦਾ।
ਜਾਂਦੀ ਆ ਉਹ, ਉੱਥੇ ਜਾਂਦੀ ਨਲਕੇ, ਕੱਲ ਉੱਥੇ ਤੁਰ ਜਾਂਦੀ।
ਅੱਛਾ।
ਮੈਨੂੰ ਤਾਂ ਇਹ ਡਰ ਮੈਂ ਵੀ ਵਿੱਚ
ਇਹ ਮੈਂ ਸੋਚਿਆ ਵੀ ਚੱਲ ਕਈ ਵਾਰੀ ਬੰਦਾ ਮਾੜਾ ਮੋਟਾ ਹੁੰਦਾ, ਇਹ ਤੇ ਵਿਚਾਰੀ ਪੂਰੀ ਹੈ ਨਾ, ਸਾਰੀ ਨਗਨ ਆ।
ਪੂਰੀ ਬਿਲਕੁਲ ਨੰਗੀ।
ਉੱਥੇ ਮੇਰੇ ਕੋਲ ਆਣ ਕੇ ਗੱਲਾਂ ਬਾਤਾਂ ਬੜੀਆਂ ਸੋਹਣੀਆਂ ਕਰਦੀ ਆ, ਪਾਠ ਬੜਾ ਸੋਹਣਾ ਕਰਦੀ ਆ, 100 ਤੱਕ ਇੱਕ ਦੋ ਆਉਂਦਾ।
ਪੰਜਾਬੀ ਬੋਲਦੀ ਆ?
ਪੰਜਾਬੀ ਚ ਇਹਨੇ ਮੈਨੂੰ 100 ਸੁਣਾਇਆ ਉੱਥੇ ਬੈਠੇ ਨੇ।
ਇਹ ਭੈਣ ਕੋਈ ਮੈਂਟਲੀ ਅਪਸੈਟ ਭੈਣ ਵਾ ਤੇ ਇੰਨੇ ਹਾਲਾਤ ਵੀਰ ਜੀ ਨੂੰ ਦੱਸਦੇ ਮਾੜੇ ਆ, ਅਸੀਂ ਖੁਦ ਵੇਖੇ ਆ। ਤੁਹਾਨੂੰ ਕੈਮਰੇ ਸਾਹਮਣੇ ਭੈਣ ਨਹੀਂ ਦਿਖਾ ਸਕਦੇ ਅਸੀਂ, ਸਾਡਾ ਵੀ ਮੇਰੀਆਂ ਭੈਣਾਂ ਵਰਗੇ ਆ, ਅਸੀਂ ਵੀ ਉਧਰ ਦੇਖ ਨਹੀਂ ਰਹੇ। ਪੂਰੀ ਨਗਨ ਹਾਲਤ ਦੇ ਵਿੱਚ ਭੈਣ ਆ ਤੇ ਪੂਰੀ ਨਗਨ ਹਾਲਤ ਦੇ ਵਿੱਚ ਭੈਣ ਸੀਗੀ ਤੇ ਇੰਨੀ ਸਾਡੇ 'ਚ ਹਿੰਮਤ ਨਹੀਂ ਹੈਗੀ ਕਿ ਅਸੀਂ ਆਪਣੀਆਂ ਭੈਣਾਂ ਨੂੰ ਅੱਖਾਂ ਸਾਹਮਣੇ ਇਦਾਂ ਦੇਖ ਲਈਏ। ਭੈਣ ਸਾਰੀ ਹੈ ਨਾ, ਕੱਪੜੇ ਤੈਨੇ ਸਾਰੇ ਲਾਏ ਹੈ ਨਾ?
ਸਾਰੇ ਲਾਏ ਸੀ, ਚਾਦਰ।
ਮਾਰਿਆ ਵਾ? ਮਾਰਿਆ ਕਿਸੇ ਨੇ? ਕੱਪੜੇ ਨਹੀਂ ਪਾਏ? ਭੈਣ ਆਈ ਨਾਲ। ਜਾ ਇਦਾਂ ਕਰ ਆ ਗੁੜੀਆ ਪੁੱਤ, ਤੂੰ ਵੀ ਅੱਗੇ ਜਾ। ਹਾਂ, ਆ ਚਾਦਰ ਲੈ ਲੈ, ਚਾਦਰ ਲੈ ਲੈ ਨਾਲ। ਹਾਂ, ਚਾਦਰ ਲੈ ਲੈ, ਲੈ ਲੈ ਪੁੱਤ ਨਾਲ ਚੱਲ ਜਾ। ਪਾ ਦੇ ਭੈਣ ਉੱਪਰ ਕੱਪੜੇ ਪਾ ਦੇ। ਹਾਂ ਹਾਂ, ਇੱਧਰ ਦਿਖਾ ਦੇ, ਇੱਧਰ ਦੇ। ਨਹੀਂ, ਚਾਦਰ ਨਾ ਪਾਓ ਇਹਨੂੰ, ਕੱਪੜੇ ਪਾਓ। ਉਹ ਸਾਈਡ ਤੇ ਜਾ ਕੇ ਨਾ ਇਹਨੂੰ ਇੱਥੇ ਨੁੱਕਰ ਜਿਹੀ ਕਰਕੇ ਕੱਪੜੇ ਪਾ ਦੇ। ਹਾਂ, ਪਾ ਦੇ, ਪਾ ਦੇ, ਕੱਪੜੇ ਪਾ ਦੇ। ਜਾ ਪੁੱਤ, ਪਾ ਦੇ ਕੱਪੜੇ। ਇਹ ਤਾਂ ਬਾਬੇ ਨੰਗੀ ਤੁਰੀ ਫਿਰਦੀ ਇਦਾਂ ਹੀ।
ਅੱਜ ਹੀ ਆ ਅੱਗੇ।
ਅੱਜ ਹੀ ਹੋਈ ਆ।
ਲੀੜੇ ਉਹ ਲਾਹ ਕੇ ਸੁੱਟੇ ਟੈਂਟ ਟੂਟੀਆਂ ਦੇ ਵਿੱਚ।
ਜਦੋਂ ਮੈਂ ਤਾਂ ਚਲ ਬਹਿ ਕੇ ਚੱਲਿਆ ਸੀ ਤੇ ਮੈਂ ਉੱਥੇ ਬੂਹੇ 'ਚ ਬੈਠੀ ਮੈਂ।
ਅੱਛਾ, ਅੱਛਾ। ਅੱਛਾ।
ਫਿਰ ਮੈਂ ਘਰ ਦੇ ਨੂੰ ਕਿਹਾ
ਅੱਗੇ ਇਹਨੇ ਕੁਛ ਨਹੀਂ ਹੋਈ ਤੈਂ ਆਖਿਆ, ਅੱਜ ਇਹ ਰੋੜੇ ਚਲਾਉਣ ਡਈ ਆ।
ਇੱਕ ਵਾਰੀ ਉੱਥੇ ਦਿਖਾ ਦੇ, ਦੂਰੋਂ ਦਿਖਾ ਦੇ।
ਤੂੰ ਇਹਨੂੰ ਮੈਂ ਨਾ ਕੀ ਬਿਠਾ ਕੇ ਲਾ ਦੇ।
ਅੱਛਾ।
ਉਹ ਕਿਤੇ ਕਹਿਣ ਆਈ ਤੇ ਉਹ ਨਾ ਗੇਟਾਂ ਲੈ ਕੇ ਮਗਰ ਪੈ ਗਈ ਇਹਦੇ।
ਕੌਣ ਕਹਿਣਾ ਜੀ?
ਨਾਲ ਦੀ।
ਅੱਛਾ, ਤੁਹਾਡੀ ਵਾਈਫ।
ਹਾਂਜੀ।
ਚਾਹ ਤਾਂ ਲਈਏ।
ਨਹੀਂ ਬਸ, ਧੰਨਵਾਦ ਜੀ ਤੁਹਾਡਾ, ਧੰਨਵਾਦ, ਧੰਨਵਾਦ ਤੁਹਾਡਾ। ਇੱਥੇ ਦਿਖਾ ਦੇ ਇੱਕ ਵਾਰੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਫੜ ਲਾ। ਤੇ ਇਸੇ ਕਦੋਂ ਕੁ ਦੀ ਦਿਖ ਰਹੀ ਤੁਹਾਨੂੰ ਅੱਜ ਹੀ?
ਹੈ ਤਾਂ ਪਰਸੋਂ ਦੀ ਆ।
ਪਰਸੋਂ ਚੌਥ ਦੀ। ਇਹ ਕੀ ਆਸ਼ਰਮ ਚ ਆਈ ਆ?
ਇਸ ਤਰ੍ਹਾਂ ਹੀ ਮਤਲਬ ਕਦੀ ਕੁਛ ਦਾ।
ਜਾਂਦੀ ਆ ਉਹ, ਉੱਥੇ ਜਾਂਦੀ ਨਲਕੇ, ਕੱਲ ਉੱਥੇ ਤੁਰ ਜਾਂਦੀ।
ਅੱਛਾ।
ਮੈਨੂੰ ਤਾਂ ਇਹ ਡਰ ਮੈਂ ਵੀ ਵਿੱਚ
ਇਹ ਮੈਂ ਸੋਚਿਆ ਵੀ ਚੱਲ ਕਈ ਵਾਰੀ ਬੰਦਾ ਮਾੜਾ ਮੋਟਾ ਹੁੰਦਾ, ਇਹ ਤੇ ਵਿਚਾਰੀ ਪੂਰੀ ਹੈ ਨਾ, ਸਾਰੀ ਨਗਨ ਆ।
ਪੂਰੀ ਬਿਲਕੁਲ ਨੰਗੀ। ਮੈਂ ਤਾਂ ਹੀ ਮੈਂ ਘਰ ਦੇ ਨੂੰ ਕਿਹਾ, ਮੈਂ ਕੀ ਉਹ ਸ਼ਰਮ ਜਿਹੀ ਆਉਂਦੀ ਆ।
ਹਾਂ। ਅੱਗੇ ਕੱਪੜੇ ਰੱਖਦੀ ਸੀ, ਕੱਪੜੇ ਦਾ ਵਸਾਹ ਨਹੀਂ ਕਰਦੀ। ਉੱਥੇ ਮੇਰੇ ਕੋਲ ਆਣ ਕੇ ਗੱਲਾਂ ਬਾਤਾਂ ਬੜੀਆਂ ਸੋਹਣੀਆਂ ਕਰਦੀ ਆ, ਪਾਠ ਬੜਾ ਸੋਹਣਾ ਕਰਦੀ ਆ, 100 ਤੱਕ ਇੱਕ ਦੋ ਆਉਂਦਾ।
ਪੰਜਾਬੀ ਬੋਲਦੀ ਆ?
ਨਾ,
ਹੋਰ ਕੀ ਭਾਈ?
ਮੇਰੇ ਸਾਹ ਨੇ ਮੋਟਰ ਛੱਡੀ, ਮੇਰੇ ਸਾਹ ਨਹਾਤੀ ਏ।
ਅੱਛਾ, ਅੱਛਾ।
ਪੰਜਾਬੀ ਚ ਇਹਨੇ ਮੈਨੂੰ 100 ਸੁਣਾਇਆ ਉੱਥੇ ਬੈਠੇ ਨੇ।
ਅੱਛਾ, ਅੱਛਾ। ਮੈਨੂੰ ਲੱਗਦਾ ਇਹ ਆਸ਼ਰਮ ਚੋਂ ਆਈ ਹੈ, ਮੈਨੂੰ ਜਿੱਥੋਂ ਤੱਕ ਲੱਗਦਾ, ਕਿਉਂਕਿ ਆਸ਼ਰਮਾਂ 'ਚ ਨਾ ਕਟਿੰਗ ਕਰ ਦਿੰਦੇ ਹੁੰਦੇ ਆ। ਹਾਂ।
ਹੋ ਸਕਦਾ, ਤੁਹਾਨੂੰ ਚਲੋ ਜ਼ਿਆਦਾ ਪਤਾ ਸਾਡੇ ਨਾਲੋਂ।
ਹਾਂ। ਵਾਹਿਗੁਰੂ ਧੰਨ, ਚਲੋ ਧੰਨਵਾਦ ਤੁਹਾਡਾ। ਨਹੀਂ ਤੇ ਕਿਸੇ ਉਹੋ ਜਿਹੇ ਦੀ ਤੁਹਾਨੂੰ ਪਤਾ ਹੈ ਨਾ, ਦੁਨੀਆ ਚੰਗੀ ਨਹੀਂ ਹੈਗੀ।
ਨਹੀਂ, ਚੰਗੀ ਨਹੀਂ, ਚੰਗੀ ਨਹੀਂ।
ਹਾਂ, ਚਲੋ ਜਿੱਥੇ ਜੇ ਦੁਨੀਆ ਮਾੜੀ ਆ, ਤੁਹਾਡੇ ਵਰਗੇ ਚੰਗੇ ਵੀ ਹੈਗੇ ਆ।
ਰੋਟੀ ਪਾਣੀ ਵੀ ਇਹਨੂੰ ਇੱਥੇ ਵਧੀਆ ਖਵਾਉਂਦੇ ਰਹੇ ਆ।
ਸਵੇਰੇ ਮੈਂ ਕਿਹਾ, ਮੈਂ ਉਹਨੂੰ ਰੋਟੀ ਖਵਾ ਦੀ। ਹਾਂ। ਤੇ ਮੈਂ ਕਹਿ ਗਿਆ। ਹਾਂ। ਤੇ ਉਹ ਮਗਰ ਪੈ ਗਈ। ਮੈਂ ਕਿਹਾ ਸਕੂਲੋਂ ਜਵਾਕ ਜਵੂਕ ਆਉਂਦੇ, ਕੋਈ ਪਤਾ ਹੁੰਦਾ ਨਾ।
ਪਤਾ ਇਹੋ ਜਿਹੀ ਦਾ।
ਬਾਅਦ ਬੰਦੇ ਨੇ ਮੈਂਟਲੀ ਵੱਜਣਾ ਹੈ।
ਰੋੜਾ ਕਿਹਦਾ ਮਾਰਤਾ?
ਇੱਟਾਂ ਜਿਹੜੀਆਂ ਫੜੀਆਂ ਸੀ ਘਰ ਦੀ ਮੇਰੀ ਦੇ। ਅੱਛਾ, ਮਗਰ ਲੱਗ ਪੈ ਗਈ, ਤੈਨੂੰ ਕਹਿਣਾ ਸੀ ਵੀ ਕੱਪੜੇ ਪਾ ਲਾ।
ਅੱਛਾ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ।
ਆ ਨਹੀਂ, ਉਹ ਦਿਮਾਗ ਨਹੀਂ ਕੰਮ ਕਰਦਾ।
ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਧੱਤਲ ਆਏ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਜਾਂਦਾ ਵਾ। ਤੇ ਆ ਜਿਹੜੀ ਭੈਣ ਦੇਖ ਰਹੇ, ਦੂਰੋਂ ਦਿਖਾ ਦੇ, ਆ ਇੱਥੋਂ, ਹਾਂ, ਸਾਈਡ ਤੋਂ ਦਿਖਾ ਦੇ। ਇਹ ਭੈਣ ਕੋਈ ਮੈਂਟਲੀ ਅਪਸੈਟ ਭੈਣ ਵਾ ਤੇ ਇੰਨੇ ਹਾਲਾਤ ਵੀਰ ਜੀ ਨੂੰ ਦੱਸਦੇ ਮਾੜੇ ਆ, ਅਸੀਂ ਖੁਦ ਵੇਖੇ ਆ। ਤੁਹਾਨੂੰ ਕੈਮਰੇ ਸਾਹਮਣੇ ਭੈਣ ਨਹੀਂ ਦਿਖਾ ਸਕਦੇ ਅਸੀਂ, ਸਾਡਾ ਵੀ ਮੇਰੀਆਂ ਭੈਣਾਂ ਵਰਗੇ ਆ, ਅਸੀਂ ਵੀ ਉਧਰ ਦੇਖ ਨਹੀਂ ਰਹੇ। ਪੂਰੀ ਨਗਨ ਹਾਲਤ ਦੇ ਵਿੱਚ ਭੈਣ ਆ। ਤੇ ਹੁਣ ਮੈਂ ਆਪਣੇ ਆਸ਼ਰਮ ਚੋਂ ਭੈਣ ਨੂੰ ਲੈ ਕੇ ਆਇਆ ਸੀ ਨਾਲ, ਕਿਉਂਕਿ ਉੱਦਾਂ ਜਦੋਂ ਅਸੀਂ ਭੈਣਾਂ ਨੂੰ ਲੈਣ ਜਾਈਦਾ, ਮੈਂਟਲੀ ਅਪਸੈਟ ਹੁੰਦੀਆਂ ਵਾ ਤੇ ਅਸੀਂ ਆਪ ਹੀ ਚੱਲ ਜਾਈਦਾ, ਪਰ ਇੱਥੇ ਪੂਰੀ ਨਗਨ ਹਾਲਤ ਦੇ ਵਿੱਚ ਭੈਣ ਸੀਗੀ ਤੇ ਇੰਨੀ ਸਾਡੇ 'ਚ ਹਿੰਮਤ ਨਹੀਂ ਹੈਗੀ ਕਿ ਅਸੀਂ ਆਪਣੀਆਂ ਭੈਣਾਂ ਨੂੰ ਅੱਖਾਂ ਸਾਹਮਣੇ ਇੱਦਾਂ ਦੇਖ ਲਈਏ। ਤੇ ਚਲੋ ਮੈਂ ਆਪਣੀ ਭੈਣ ਨੂੰ ਲੈ ਕੇ ਆਇਆ ਸੀਗਾ ਤੇ ਹੁਣ ਉਹ ਕੱਪੜੇ ਬਦਲਾ ਰਹੀ ਹੈ ਭੈਣ ਦੇ। ਤੇ ਧੰਨਵਾਦ ਕਰਦਾ ਮੈਂ ਗੁਰੂ ਘਰ ਦੇ ਵਜ਼ੀਰ ਜੀ ਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ। ਪਹਿਲਾਂ ਤਾਂ ਆਪਣੀ ਵਾਈਫ ਨੂੰ ਭੇਜਿਆ ਸੀਗਾ ਕਿ ਉਹ ਭੈਣ ਦੇ ਕੱਪੜੇ ਬਦਲਦੀ ਏ, ਪਰ ਮੈਂਟਲੀ ਡਿਸਟਰਬ ਹੋਣ ਦਾ ਕਰਕੇ ਇਹਨੇ ਭੈਣ ਨੇ ਦੂਜਾ ਉਹਦੀ ਰੋੜੇ ਮਾਰਨ ਲੱਗੀ ਸੀਗੀ। ਤੇ ਹੁਣ ਉਹਨਾਂ ਦੀ ਬੇਟੀ ਉਹਨਾਂ ਤੇ ਸਾਡੇ ਆਸ਼ਰਮ 'ਚ ਭੈਣ ਆਈ ਤੇ ਇਹਨੇ ਕੱਪੜੇ ਬਦਲਾਏ ਆ। ਭੈਣ ਸਾਰੀ ਹੈ ਨਾ ਕੱਪੜੇ ਤੈਨੇ ਸਾਰੇ ਲਾਏ ਹੈ ਨਾ?
ਸਾਰੇ ਲਾਏ ਸੀ ਵੀਰੇ, ਆਹ ਚਾਦਰ ਬਦਲ ਕੇ ਪਾ ਕੇ।
ਕੀ ਗੱਲ ਹੈ ਭੈਣ? ਹਾਂਜੀ।
ਰੋ ਪਈ, ਕੱਪੜੇ ਪਾਏ ਨਾ, ਰੋਈ ਵਿਚਾਰੀ।
ਕੀ ਗੱਲ ਆ ਭੈਣ? ਹੱਥ ਦਿਖਾਈ।
ਕਿਸੇ ਨੇ ਕੱਢਿਆ ਘਰੋਂ ਜਾਂ ਇਸ ਹਿਸਾਬ ਨਾਲ ਕੋਈ ਕੁੱਟਿਆ ਕੱਟਿਆ ਹੋਇਆ ਨਾ।
ਮਾਰਿਆ ਵਾ? ਮਾਰਿਆ ਕਿਸੇ ਨੇ?
ਸਰੀਰ ਇਹਦਾ।
ਆਵੇ।
ਬਸ ਆਪੇ ਰੋ ਪੈਂਦੀ, ਆਪੇ ਚੁੱਪ ਕਰ ਜਾਂਦੀ।
ਕੀ ਗੱਲ ਆ? ਕਿਹਨੇ ਮਾਰਿਆ? ਮੈਂ ਜਵੰਦੇ ਵਾਲੇ ਵੀਰ ਨੂੰ ਪੁੱਛਣਾ ਕਿਤੇ ਉੱਥੋਂ ਤਾਂ ਨਹੀਂ ਕਿਤੇ ਆਈ ਹੈ।
ਉਰਲਾ ਗੁੱਟ ਵਿਖਾਉਂਦੀ, ਉਰਲੇ ਗੁੱਟ ਤੇ।
ਆ ਨਾ, ਆ ਮੈਨੂੰ ਲੱਗਦਾ ਸੁੱਜ ਆ ਵੇ, ਸੁੱਜ ਆ, ਸੋਜ ਆ।
ਤੇ ਲੱਤ ਤੇ ਵੀ।
ਆਵੇ, ਆਵੇ। ਸੋਜ ਪਈ ਆ।
ਬਿਹਾਰ ਚੋਂ ਹੀ ਕਹਿੰਦੇ।
ਸੋਜ ਪਈ, ਕਿਤੇ ਕਿਸੇ ਨੇ ਮਾਰਿਆ ਮੂਰਿਆ ਹੋਵੇ।
ਕੱਲ ਨਹੀਂ ਉਹ ਕਿਤੇ ਐ ਜਾਂਦੀ ਤੇ ਐ ਸ਼ਾਮਾਂ ਨੂੰ ਕਹਿੰਦਾ, ਮੈਂ ਕਿਹਾ ਥੱਲੇ ਨਾ ਕਿਤੇ ਆ ਜੇ।
मारा किसी ने आपको? मारा है? मारा बहन?
ਪੀੜਾ।
किसने मारा है? किसने मारा?
वो मास्टर।
मास्टर ने? वो कौन मास्टर है?
वो जो बैठा था गाछ तर।
कहाँ पे?
औरा गाछ तर।
हैं?
औरा गाछ तर।
और की?
वो उसी जगह, औरा गाछ तर।
वो कहाँ पे है?
वही जगह बैठे थे।
आपका नाम क्या है?
भूको।
क्या?
भूको।
बुको। कहाँ की रहने वाली हो?
बिहार के।
जिला?
जिला खगड़िया।
हैं?
खगड़िया।
खगड़िया? खंगरिया के खगड़िया?
खगड़िया, खगड़िया।
और गांव का नाम क्या है?
मसूरी।
अरे, तो सारा पता है।
ये आपके बच्चे हैं?
हाँ, बच्चे तो है, एक डूब गई।
पति? पति?
वो दूसरा कर लिया।
यहाँ पर आप कैसे आए?
ऐसे चले आए।
घर से निकाल दिया कि खुद ही आए आप?
नहीं, हम जरना लाए, ओका भाग गए।
क्या?
क्या है?
हम जरना लाए तो ओका भाग गई।
कौन भाग गई?
हमारे देवोली।
ਤੇ ਆਪਣੇ ਨਾ ਆਸ਼ਰਮ ਦੇ ਵਿੱਚ ਪੱਥਰ ਲੱਗ ਰਿਹਾ ਵਾ, ਉਹ ਸਾਰੇ ਬਿਹਾਰੀ ਆ ਜਿਹੜੇ ਆ ਪੱਥਰ ਲਾਉਣ ਡਏ ਆ। ਤੇ ਮੈਨੂੰ ਤਾਂ ਲੱਗਦਾ ਜੇ ਉਹਨਾਂ ਨਾਲ ਮੈਂ ਜੇ ਇਹਦੀ ਗੱਲ ਕਰਾਵਾਂ, ਜਿਵੇਂ ਆਪਣਾ ਜ਼ਿਲ੍ਹਾ ਵੀ ਦੱਸਦੀ ਹੈ ਤੇ ਪਿੰਡ ਵੀ ਦੱਸਦੀ ਪਈ ਆ, ਹੋ ਸਕਦਾ ਇਹਦਾ ਹਨਾ ਪਰਿਵਾਰ ਦਾ ਕੋਈ ਪਤਾ ਲੱਗ ਜੇ।
ਕੋਈ ਲੱਗ ਜੇ।
ਸੁਰਤ ਸਾਰੀ ਨੂੰ।
हाँ।
ਕੁੱਟਿਆ कैसे?
आपको मारा लगता है ना?
ना, वो ने, वो जो था ना, ये कलर का डब्बा, वही में गिर गया। अचार था थाली में, वही में गिर गया। तो मैं बोले, गिर गया तो उठाओ ना, थोड़ा एक दे दो, मैं खा लूँगी।
आश्रम से आई हो?
हाँ।
कौन सा आश्रम था?
उसी जगह मसौरी आसपास है, जलाला में। आई मुँह केबाड़ खुली था, मैं निकल गई। पानी नहीं देते थे, पानी खाना नहीं देते थे, कैसे रहूँ?
किसी के घर काम करती थी आप?
हाँ, बर्तन उर्तन धो देते थे।
किसके घर?
जरना उरना।
किसके घर?
वो बगल में जो ना है, करिया रंग के, उसी के। और गाली देते थे, फिर तो कहता, बहन बन जा, फिर गाली देने लगता, रंडी रंडी कहने लगता।
गाली देने लग जाता था?
हाँ।
ਫੋਨ ਦੇ ਮੇਰਾ ਸੇਵਾ ਵਾਲਾ ਕਿ ਗੱਡੀ 'ਚ ਰਹਿ ਗਿਆ?
और कहता, भर दिन घरे में रहती है।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ आपने एक सारा कपड़ा क्यों उतारा?
मैं लहा लगे कि खूब गरती थी ना, वैसे एक डिब्बा पानी था ना, वही में ला लिए।
क्या?
एक डिब्बा पानी था ना, वही में ला लिए।
ਓਕੇ। ਕਹਿੰਦਾ ਮੈਂ ਨਹਾ ਲਿਆ, ਕੱਪੜੇ ਸਣੇ नहा लिया।
और बेटी को मैं बोले कि
नहीं, नहीं, चलो नहा लिया, कपड़े सने नहा लिया, पर आपको मालूम है ना कि बिन कपड़ों के नहीं रहना चाहिए?
आपने तो सारे कपड़े उतार दिए। अगर ये आप भाई साहब आपको देखते ना, ठीक है, तो और अब अच्छा थोड़ी था, आपके पास कपड़ा भी नहीं था कोई, तो और आप एरिया भी जे आपके लिए मतलब कि क्या कहते हैं उसको भी, आपको एरिया का भी मालूम नहीं था कि मैं कहाँ पे हूँ। ये तो आपकी खुशकिस्मती है कि आप पंजाब की गुरुओं की धरती पे हो और ऐसा भाई आपको दिख गया।
देखिए, हमारा भाई इतने ठोठा चिप रहा था।
ਹਾਂ, ਕੋਈ ਗੱਲ ਨਹੀਂ, ਇਹਨੂੰ ਨਾ ਮੈਂ ਆਸ਼ਰਮ ਲੈ ਕੇ ਜਾਂਦਾ ਵਾਂ, ਉੱਥੇ ਆਪਣੇ ਪੱਥਰ ਵਾਲੇ ਵੀਰ ਕੰਮ ਕਰਨ ਡਏ ਆ ਤੇ ਉਹਨਾਂ ਨਾਲ ਮੈਂ ਗੱਲ ਕਰਾਉਣਾ ਇਹਦੀ। ਹਾਂ, ਇਹਦਾ ਪਰਿਵਾਰ ਲੱਭ ਗਈ। ਇੱਕ ਵਾਰੀ ਆਕਾਸ਼ ਚੰਗੀ ਤਰ੍ਹਾਂ ਦਿਖਾਈਂ। ਤੇ ਕੋਈ ਵੀ ਵੀਰ ਭਰਾ ਜਿਹੜਾ ਇਹ ਪਿੰਡ ਦੱਸ ਰਹੀ ਹੈ, ਮੈਂ ਦੁਬਾਰਾ ਸੰਗਤ ਜੀ ਪਿੰਡ ਇਹਨਾਂ ਤੋਂ ਪੁੱਛਦਾ ਵਾਂ। ਆਹ ਦੇਖ ਲਓ, ਅੱਜ ਅਸੀਂ ਖਲੋਤੇ ਆ, ਇਹ ਸਿਵਿਆਂ ਦੇ ਵਿੱਚ ਖਲੋਤੇ ਆ, ਪਿੰਡ ਧੱਤਲ ਦੇ ਵਿੱਚ। ਤੇ ਜਿਹੜੀ ਇਹ ਭੈਣ ਵਾ, ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੀ ਨਗਨ ਹਾਲਤ ਦੇ ਵਿੱਚ ਸੀਗੀ। ਤੇ ਬਾਬਾ ਜੀ ਹੁਣਾਂ ਨੂੰ ਪਤਾ ਲੱਗਾ ਇਹਦੇ ਬਾਰੇ, ਉਹਨਾਂ ਨੇ ਆਪਣੀ ਵਾਈਫ ਨੂੰ ਦੱਸਿਆ ਕਿ ਕੋਈ ਭੈਣ ਨਗਨ ਹਾਲਤ ਦੇ ਵਿੱਚ ਆ, ਕੱਪੜੇ ਪਵਾਈਏ, ਤੇ ਉਲਟਾ ਉੱਪਰੋਂ ਇਹ ਉਹਨਾਂ ਨੂੰ ਰੋੜੇ ਮਾਰਦੀ ਸੀਗੀ। ਤੇ ਅਸੀਂ ਵੀਰ ਵੀ ਲਾਗੇ ਨਹੀਂ ਸੀ ਜਾ ਸਕਦੇ। ਤੇ ਚਲੋ ਧੰਨਵਾਦ ਕਰਦਾ ਮੈਂ ਆਪਣੀ ਭੈਣ ਦਾ, ਜਿਹੜੀ ਆਪ ਨਾਲ ਆਈ ਆ ਤੇ ਇਹਨੂੰ ਕੱਪੜੇ ਚੇਂਜ ਕਰਾਏ ਆ, ਬੱਚੀ ਨੇ ਕੱਪੜੇ ਚੇਂਜ ਕਰਾਏ ਆ, ਤਾਂ ਅੱਜ ਅਸੀਂ ਇਹਦੀ ਵੀਡੀਓ ਬਣਾ ਰਹੇ ਹਾਂ। ਪਹਿਲਾਂ ਅਸੀਂ ਇਹਦੀ ਵੀਡੀਓ ਵੀ ਨਹੀਂ ਸੀ ਬਣਾ ਸਕਦੇ, ਕਿਉਂਕਿ ਅਸੀਂ ਦੇਖ ਨਹੀਂ ਸੀ ਸਕਦੇ, ਵੀਡੀਓ ਕੀ ਬਣਾਉਣਾ ਸੀਗਾ। ਤੇ ਹੁਣ ਅਸੀਂ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ ਮਰਾਣੇ। ਉੱਥੇ ਸਾਡੇ ਆਸ਼ਰਮ ਦੇ ਵਿੱਚ ਬਿਹਾਰੀ ਵੀਰ ਕੰਮ ਕਰਦੇ ਪਏ ਪੱਥਰ ਦਾ। ਤੇ ਜੇਕਰ ਕੋਈ ਭੈਣ ਦਾ ਆਪਾਂ ਨੂੰ ਕੋਈ ਸੁਰਾਗ ਪਤਾ ਲੱਗਦਾ ਵਾ ਤੇ ਜ਼ਰੂਰ ਆਪਾਂ ਸੰਗਤ ਨਾਲ ਵੀ ਸ਼ੇਅਰ ਕਰਾਂਗੇ। ਬਾਕੀ ਸੰਗਤ ਜੀ, ਇੱਕ ਵਾਰੀ ਮੈਂ ਭੈਣ ਦਾ ਫੇਸ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ ਵਾਂ। ਤੁਸੀਂ ਵੀ ਇਸ ਭੈਣ ਬਾਰੇ ਕੋਈ ਨੌਲੇਜ ਰੱਖਦੇ ਹੋਵੇ ਤੇ ਜ਼ਰੂਰ ਦੱਸਿਓ। ਇੱਕ ਵਾਰੀ ਭੈਣੇ, ਇੱਕ ਵਾਰੀ ਨਾ ਦੁਬਾਰਾ ਆਪਣਾ ਐਡਰੈਸ ਬੋਲ ਦਿਓ। आपका गाँव कौन सा है?
मैसूरी।
मैसूरी। मैसूरी गाँव थोड़ी है, मैसूरी तो I think जिला है।
नहीं, जिला नहीं, गांव है।
मैसूरी।
हाँ।
ओके, और जिले का क्या नाम है?
ओके। जिले का तो अथी खगड़िया।
खगड़िया?
हाँ।
सही बोल रहे हैं। और बिहार की रहने वाली?
हाँ।
ठीक है। तो आपके क्या बोलते हैं, कितने बच्चे हैं आपके?
हमारा तो तीन लड़का, तीन लड़की है।
तो लड़का का क्या नाम है?
राजा, गुलशन, कुदुर बुदुर।
क्या काम करते वो?
वो तो उसको आंगनबाड़ी दे आते थे, फिर ले आते थे।
छोटे हैं?
हाँ।
वो बेचारे। अब आप पंजाब में कहाँ पे रहती थी, पता है?
वो उधर जो नहीं पिंड था, फतेहपुर।
फतेहपुर? फतेहपुर।
नहीं, अब आप कहाँ से आए हो?
फतेहपुर, फतेहपुर, फतेहपुर। और आदमी का क्या नाम था जी, जो आपको रखता था?
निरंजन।
हाँ?
निरंजन।
निरंजन? फतेहपुर।
ਸਾਰਾ ਐਡਰੈਸ ਪਤਾ।
ਫਤਿਹਪੁਰ ਨਾ।
ਫਤਿਹਪੁਰ ਲੁਧਿਆਣੇ ਚ ਨਹੀਂ? ਫਿਲੌਰ, ਲੁਧਿਆਣੇ ਲਾਗੇ, ਫਿਲੌਰ ਲਾਗੇ।
ਨਹੀਂ, ਨਹੀਂ, ਫਿਲੌਰ ਲਾਗੇ ਨਹੀਂ ਫਤਿਹਪੁਰ।
ਫਤਿਹਪੁਰ ਲੁਧਿਆਣੇ ਚ ਆ।
ਫਤਿਹਪੁਰਾ।
ਜਿਹੜਾ ਆਪਾਂ ਜਗਰਾਵਾਂ ਤੋਂ ਜਾਈਦਾ ਵਾ।
ਇੱਕ ਤਾਂ ਯਾਰ
ਪੀਰ ਮਸਾਲਾ।
ਇੱਕ ਤਾਂ ਫਤਿਹਪੁਰ ਆ।
ਸ੍ਰੀ ਹਰਗੋਬਿੰਦ ਸਾਹਿਬ।
पीर मसाला गए हैं तो 10 किलो आटा ले आए।
हैं?
पीर मसाला गए हैं तो 10 किलो आटा चक्की के ले आए। और वो मिल के नहीं ठीक लगती, पेट खराब।
फतेहपुर। आप किसी के घर में रहते थे कि या आश्रम में रहते थे?
घर था 300-400 किराया।
क्या काम करते थे आप?
मैं तो खाली बर्तन उर्तन धो देते हैं, रोटी वोटी घर अंगना बोर लेते हैं, बस। नहीं कर पाते तो छोड़ देते।
ਫਤਿਹਪੁਰ ਮੇਰੇ ਹਿਸਾਬ ਨਾਲ ਆਸ਼ਰਮ ਹੈ, ਜਿਵੇਂ ਮਹਿਸੂਸ ਹੁੰਦਾ ਜਿਵੇਂ ਉੱਥੇ ਆਸ਼ਰਮ ਹੁੰਦਾ ਕੋਈ ਫਤਿਹਪੁਰ। ਚਲੋ ਦੇਖਦੇ ਹਾਂ। ਚਲ ਆਓ।
ਆਸ਼ਰਮ ਆਪਣੇ ਲਾਗੇ ਚੱਲੀਏ ਫਿਰ।
हाँ, चल आ जाओ मेरे साथ।
ਫਿਰ ਲੱਭ ਜੇ ਵੈਸੇ ਵਾਕਈ।
ਹਾਂ, ਮਾਰਿਆ ਮੁਰਿਆ ਵੀ ਲੱਗਦਾ ਹੈ ਨਾ। ਹਾਂਜੀ।
ਨਹੀਂ, ਪਰਸੋਂ ਦੀ ਆਈ ਹੈ। ਅੱਜ ਥੋੜਾ ਜਿਹਾ ਜ਼ਿਆਦਾ ਹੀ ਐਬਸੈਂਟ ਦਾ ਕੰਮ ਹੋ ਗਿਆ ਸੀ ਫਿਰ। ਬਾਬੇ
ਚੱਲ ਵਧੀਆ ਉੱਥੇ।
ਤੇ ਹੋਰ ਕੀ ਆ।
ਨਾਲੇ ਫਿਰ ਕੀ ਗੱਲ ਹੈ, ਆਪਣਾ ਵੀ ਥੋੜਾ ਜਿਹਾ ਖਤਰਾ, ਉਹਨੂੰ ਵੀ ਖਤਰਾ ਹੋਏ।
ਆਹੋ।
ਕੁੱਟਿਆ ਜਦੋਂ ਹੱਡ ਪੈਰ ਸਾਰੇ ਦੁਖਣ ਡਏ ਸੀ।
ਵਿਚਾਰੀ ਵੇਖ ਲਾ ਡਰੀ ਪਈ ਆ ਨਾ, ਸਿਵਿਆਂ 'ਚ ਬੈਠੀ ਆ।
ਉੱਥੇ ਨਹੀਂ ਡਰ।
ਬਸ ਡਰੀ ਜਾਂਦੀ ਹੈ।
ਡਰੀ ਪਈ ਵਿਚਾਰੀ ਵੀ, ਹਾਂ।
ਚਾਹ ਬਣਾਈ ਕੋਲ?
ਨਹੀਂ, ਬਸ ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸੇਵਾ ਦਾ ਮੌਕਾ ਦਿੱਤਾ ਅੱਜ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਇੱਥੇ ਹੀ ਉਦੋਂ ਜਦੋਂ ਰੋੜਾ ਰਾੜਾ ਮਾਰਨ ਲੱਗੇ ਸੀ?
ਆਹੋ।
ਅੱਛਾ, ਉਦੋਂ ਵੀ ਇਦਾਂ ਹੀ ਵੀ ਨਗਨ ਹਾਲਤ ਸੀ?
ਮੈਂ ਤਾਂ ਮੋਟਰਸਾਈਕਲ ਬਾਹਰ ਕੱਢਿਆ ਆ।
ਵਾਹਿਗੁਰੂ।
ਤੇ ਨਾਲ ਹੀ ਬੈਠੀ। ਅੱਛਾ। ਮਾੜੀ ਮੈਂ
ਉਦੋਂ ਹੀ ਤੁਸੀਂ ਮੈਨੂੰ ਫੋਨ ਲਾਇਆ ਤਾ ਸ਼ਾਇਦ, ਹੈ ਨਾ?
ਤੇ ਆਹੋ, ਮੈਂ ਤੈਨੂੰ ਪੁੱਛ ਜਾ ਫੋਨ ਲਾਤਾ, ਮੈਂ ਇਹਨੇ ਨੂੰ ਫੋਨ ਲਾਇਆ।
ਹਾਂਜੀ।
ਕਹਿੰਦੀ ਮੇਰੇ ਰੋੜੇ ਲੈ ਕੇ ਮਗਰ ਪੈ ਗਈ ਆ।
ਅੱਛਾ, ਅੱਛਾ।
ਫੋਨ ਲਾਉਂਦਾ, ਮੈਂ ਨੰਬਰ ਤਾਂ ਹੈਗਾ ਹੀ ਮੇਰੇ ਕੋਲ। ਮੈਂ
ਵਾਹਿਗੁਰੂ। ਧੰਨ ਗੁਰੂ ਰਾਮਦਾਸ।
ਹੋਰ ਜੀ? ਉਹ ਨਹੀਂ ਲੀੜੇ ਲਾੜੇ ਲਾ ਕੇ ਬੈਠੀ ਹੈ।
ਵਾਹਿਗੁਰੂ। ਹਾਂਜੀ, ਮਾਰਦੀ ਆ? ਹਾਂ। ਹੋਰ ਭੈਣ ਠੀਕ ਠਾਕ ਜੀ? ਹੋਰ ਠੀਕ ਠਾਕ ਜੀ? ਵਾਹਿਗੁਰੂ ਖਾਲਸਾ ਜੀ। ਹੋਰ ਠੀਕ ਠਾਕ ਜੀ ਤਾਈ? ਇਹ ਦੱਸ, ਇਹ ਤੇ ਐਡਰੈਸ ਸਾਰਾ ਪਤਾ ਇਹਨੂੰ ਆਪਣਾ, ਜ਼ਿਲ੍ਹਾ ਵੀ ਦੱਸਦੀ ਪਈ, ਪਿੰਡ ਵੀ ਦੱਸਦੀ ਪਈ ਆ।
ਕੁੱਟਿਆ ਕਿ ਨਹੀਂ ਜ਼ਿਆਦਾ ਵਿਚਾਰੀ ਨੂੰ?